ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ ਮਾਨ ਸਾਹਿਬ ਚੈਨਲ ਤੇ। ਅੱਜ ਲੈ ਕੇ ਆਏ ਆਪਾਂ ਬੱਕਰੀਆਂ ਦੀ ਵੀਡੀਓ। ਆਹ ਤਿੰਨ ਬੱਕਰੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਸੇਲ ਆ ਗਈਆਂ। ਦੋ ਤਾਂ ਵੱਡੀਆਂ ਬੱਕਰੀਆਂ ਗੀਆਂ, ਇੱਕ ਪੱਠ ਆ ਗਈ। ਤੇ ਜਿਹੜੀਆਂ ਬੱਕਰੀਆਂ ਗੀਆਂ ਇਹ ਦੂਸਰੀਆਂ ਵੱਡੇ ਕੰਨਾਂ ਵਾਲੀਆਂ ਗੀਆਂ। ਤੇ ਉਹ ਜਿਹੜੀ ਕਹਿੰਦੇ ਹੁੰਦੇ ਵੀ ਬਰਬਰੀ ਨਸਲ ਦੀ ਹੈ ਜਿਵੇਂ, ਉਹ ਉਹ ਵਾਲੀ ਹੈਗੀ ਬੱਕਰੀ, ਪੱਠ ਆ ਜਿਹੜੀ। ਤੇ ਇਹ ਵੀਡੀਓ ਬਣਾ ਰਹੇ ਆ ਪਿੰਡ ਮਹਾਰਾਜ ਦੇ ਕੋਠੇ ਕਪਾਹਾਂ ਵਾਲੇ। ਤੇ ਫੋਨ ਨੰਬਰ ਤੁਹਾਨੂੰ ਵੀਡੀਓ 'ਚ ਦੇਵਾਂਗੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਕਿਸੇ ਵੀਰ ਨੇ ਖਰੀਦਣੀਆਂ ਹੋਣ। ਆਹ ਬੱਕਰੀ ਹੈਗੀ, ਇਹ ਦੁੱਧ ਦਿੰਦੀ ਹੈਗੀ ਡੇਢ ਕਿਲੋ ਤੇ ਗੱਭਣ ਹੈ ਨੀ ਗੀ। ਦੇਖ ਸਕਦੇ ਹੋ ਤੁਸੀਂ, ਗੱਭਣ ਹੈ ਨੀ ਗੀ ਤੇ ਡੇਢ ਕਿਲੋ ਦੁੱਧ ਦਿੰਦੀ ਆ। ਤੇ ਆਹ ਦੂਸਰੀ ਲਾਲ ਰੰਗ ਵਾਲੀ ਬੱਕਰੀ, ਇਹਨੂੰ ਡੇ ਡੇਢ ਦੋ ਮਹੀਨੇ ਹੋਣ ਵਾਲੇ ਹੈਗੇ ਗੱਭਣ ਹੋਈ ਨੂੰ। ਤੇ ਵੀਰ ਕਹਿੰਦੇ ਵੈਸੇ ਅਸੀਂ ਖਾਲੀ ਕਰਕੇ ਦੇਵਾਂਗੇ, ਹੋਈ ਇਹ ਗੱਭਣ ਹੈਗੀ ਹੈਗੀ। ਹਜੇ ਕੋਈ ਵੀ ਕਨਫਰਮ ਨਹੀਂ, ਜਿਹੜਾ ਕੋਈ ਬੱਕਰੀਆਂ ਰੱਖਦਾ ਉਹਨੂੰ ਤਾਂ ਪਤਾ ਲੱਗ ਜਾਂਦਾ ਹੈਗਾ। ਤੇ ਵਧੀਆ ਕੱਦ 'ਚ ਚੰਗੀ ਆ। ਥਣ ਚੈੱਕ ਕਰ ਸਕਦੇ ਹੋ, ਅੱਧੀ ਅੱਧੀ ਕਿਲੋ ਦੁੱਧ ਇਹ ਵੀ ਦਿੰਦੀ ਹੈਗੀ। ਤੇ ਆਹ ਤੀਜੇ ਨੰਬਰ ਵਾਲੀ ਇਹ ਪੱਠ ਹੈਗੀ, ਇੱਕ ਸਾਲ ਦੀ ਹੋ ਗਈ ਆ। ਤੇ ਇਹ ਵੀ ਗੱਭਣ ਹਜੇ ਹੋਈ ਨੀ ਗੀ। ਦੇਖ ਸਕਦੇ ਹੋ ਚੰਗੀ ਹੈਗੀ, ਰਾਜੀ ਹੈ ਵਧੀਆ। ਜੇ ਕਿਸੇ ਵੀ ਵੀਰ ਦੇ ਕੋਈ ਵੀ ਬੱਕਰੀ ਪਸੰਦ ਆਉਂਦੀ ਆ ਤਾਂ ਕੰਟੈਕਟ ਕਰ ਸਕਦੇ ਹੋ। contact number ਆ ਸਤਾਨਵੇਂ ਅੱਠ ਸੌ ਬਾਰਾਂ ਤਿਹੱਤਰ ਜ਼ੀਰੋ ਸੰਤਾਲੀ। ਤੇ ਰੇਟ ਕਰਦੇ ਆ ਬਾਈ ਆ ਵੱਡੀਆਂ ਬੱਕਰੀਆਂ ਦਾ ਤਾਂ ਪੰਦਰਾਂ ਪੰਦਰਾਂ ਹਜ਼ਾਰ, ਛੋਟੀ ਦਾ ਅੱਠ ਹਜ਼ਾਰ, ਦੋਨਾਂ ਦਾ ਪੰਦਰਾਂ ਪੰਦਰਾਂ ਹਜ਼ਾਰ ਕਰਦੇ ਆ, ਦੋਨਾਂ ਦਾ ਤੀਹ ਹਜ਼ਾਰ, ਛੋਟੀ ਦਾ ਅੱਠ ਹਜ਼ਾਰ। ਤੇ ਬਾਕੀ ਵਿੱਚੋਂ ਮਾਣ ਤਾਨ ਕੀਤਾ ਜਾਊਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ।